ਵਿਸ਼ਵ ਸਨਾਤਨ ਧਰਮ ਸਭਾ ਵੱਲੋਂ ਪੰਜਾਬ ਭਰ ਵਿੱਚ ਸਨਾਤਨ ਅਤੇ ਹਿੰਦੂ ਧਰਮ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਜ਼ਿਲ੍ਹਾ ਬਠਿੰਡਾ ਵਿਖੇ ਸਭਾ ਦੇ ਅਹੁਦੇਦਾਰਾਂ ਦਾ ਮੰਦਰਾਂ ਵਿੱਚ ਪੁੱਜਣ ਤੇ ਸਵਾਗਤ ਕੀਤਾ ਗਿਆ। ਇਸ ਮੌਕੇ ਸਭਾ ਦੇ ਪ੍ਰਧਾਨ ਅਸ਼ਵਨੀ ਸੇਖੜੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਸਭਾ ਵੱਲੋਂ ਪੰਜਾਬ ਹੀ ਨਹੀਂ, ਪੂਰੇ ਦੇਸ਼ ਵਿੱਚ ਇਸ ਮੁਹਿੰਮ ਦੇ ਤਹਿਤ ਹਰ ਸ਼ਹਿਰ ਦੇ ਵੱਖ-ਵੱਖ ਮੰਦਿਰਾਂ ਵਿੱਚ ਜਾ ਕੇ ਲੋਕਾਂ ਨੂੰ ਸਨਾਤਨ ਅਤੇ ਹਿੰਦੂ ਧਰਮ ਬਾਰੇ ਜਾਗਰੂਕ ਕੀਤਾ ਜਾਵੇਗਾ, ਕਿਉਂਕਿ ਅੱਜ ਦੇ ਸਮੇਂ ਵਿੱਚ ਇਸ ਦੀ ਬਹੁਤ ਜ਼ਰੂਰਤ ਹੈ। ਉਹਨਾਂ ਕਿਹਾ ਕਿ ਖਾਸ ਕਰ ਆਪਣੀ ਨੌਜਵਾਨ ਪੀੜ੍ਹੀ ਨੂੰ ਸਨਾਤਨ ਧਰਮ, ਹਿੰਦੂ ਦੇਵੀ ਦੇਵਤਿਆਂ ਅਤੇ ਹਿੰਦੂ ਧਰਮ ਦੇ ਇਤਿਹਾਸ ਅਤੇ ਸੰਸਕ੍ਰਿਤੀ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਸਭਾ ਵੱਲੋਂ ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਬਣੇ ਮੰਦਿਰ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਗਿਆ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਜ਼ਿਲ੍ਹਾ ਬਠਿੰਡਾ ਦੇ ਮਾਤਾ ਵੈਸ਼ਨੋ ਦੇਵੀ ਮੰਦਿਰ ਪਟੇਲ ਨਗਰ, ਦੁਰਗਾ ਮਾਤਾ ਮੰਦਿਰ ਮਾਡਲ ਟਾਊਨ, ਰਘੁਨਾਥ ਮੰਦਿਰ ਹਰਬੰਸ ਨਗਰ, ਬੰਗਲੇ ਵਾਲੀ ਧਰਮਸ਼ਾਲਾ, ਮਹਾਦੇਵ ਮੰਦਿਰ, ਦੁਰਗਾ ਸ਼ਕਤੀ ਮੰਦਿਰ ਸਣੇ ਕਈ ਪ੍ਰਮੁੱਖ ਮੰਦਿਰਾਂ ਵਿੱਚ ਦਰਸ਼ਨ ਕਰ ਸਭ ਨੂੰ ਇਸ ਮੁਹਿੰਮ ਬਾਰੇ ਦੱਸਿਆ ਜਾ ਰਿਹਾ ਹੈ। ਇਸ ਮੌਕੇ ਵਿਸ਼ਵ ਸਨਾਤਨ ਧਰਮ ਸਭਾ ਦੇ ਪੰਜਾਬ ਮਹਾਜਨ ਸਭਾ ਦੇ ਪ੍ਰਧਾਨ ਗੁਲਸ਼ਨ ਮਹਾਜਨ, ਪੰਜਾਬ ਬ੍ਰਾਹਮਣ ਸਭਾ ਦੇ ਪ੍ਰਧਾਨ ਦੇਵੀ ਦਿਆਲ, ਰਾਜ ਲੰਬਰਦਾਰ, ਮੁਕਤਸਰ ਸਾਹਿਬ ਤੋਂ ਬਿੰਟਾ ਬੰਸਲ, ਬਠਿੰਡਾ ਤੋਂ ਗਿਆਨ ਪ੍ਰਕਾਸ਼ ਗਰਗ ਅਤੇ ਭਾਰਤ ਭੂਸ਼ਣ ਸਣੇ ਮੰਦਰਾਂ ਦੇ ਕਈ ਅਹੁਦੇਦਾਰ ਅਤੇ ਮੈਂਬਰ ਮੌਜੂਦ ਸਨ।
हम उनको लाएंगे, जो राम को लाए हैं, हम उनको लाएंगे। बठिंडा में भी हम भगवान लहराएंगे, भगवान लहराएंगे।
ਮੈਂ ਬਹੁਤ ਸਾਰੇ ਮੰਦਰਾਂ 'ਚ ਜਾ ਰਿਹਾ। ਲੁਧਿਆਣੇ ਵੀ ਗਏ ਸੀ, 10 ਮੰਦਰਾਂ ਦੇ ਮਹਾਨ ਤੀਰਥਾਂ ਦੇ ਦਰਸ਼ਨ ਕੀਤੇ। ਅੱਜ ਵੀ ਫਿਰ ਛੇ ਮੰਦਰ ਦਰਸ਼ਨ ਕਰਕੇ ਆਇਆ। ਪਰ ਇਹ ਸਥਾਨ ਜਿੱਥੇ ਅੰਨ ਭਗਵਾਨ ਦੀ ਸੇਵਾ ਹੋ ਰਹੀ, ਇਹ ਵੀ ਮੇਰੇ ਲਈ ਮੰਦਰ ਤੋਂ ਘੱਟ ਨਹੀਂ, ਜਿੱਥੇ ਕਿ ਰੋਜ਼ 500 ਬੰਦਾ। ਬ੍ਰਾਹਮਣ ਮਹਾਸਭਾ ਦੇ ਪ੍ਰਧਾਨ ਔਰ ਸਾਰੀਆਂ ਬ੍ਰਾਹਮਣ ਮਹਾਸਭਾ ਇਕੱਠੀਆਂ ਹੋ ਕੇ ਇਸ ਲਹਿਰ 'ਚ ਜੁੜ ਗਈਆਂ। ਸਾਡੇ ਪ੍ਰਧਾਨ ਸਾਹਿਬ ਦੇਵੀ ਦਿਆਲ ਜੀ ਇੱਥੇ ਬੈਠੇ ਨੇ, ਜਿਹੜੇ ਕਿ ਮੰਡੀ ਗੋਬਿੰਦਗੜ੍ਹ ਤੋਂ ਨੇ, ਬ੍ਰਾਹਮਣ ਮਹਾਸਭਾ ਦੇ ਪ੍ਰਧਾਨ। ਖੱਤਰੀ ਮਹਾਸਭਾ ਦੇ ਮਲਹੋਤਰਾ ਜੀ, ਸਾਰੇ ਸਾਰੇ ਪੰਜਾਬ ਦੇ ਇਕੱਠੇ ਹੋ ਗਏ। ਮਹਾਜਨ ਮਹਾਸਭਾ ਦੇ ਪ੍ਰਧਾਨ ਅੰਮ੍ਰਿਤਸਰ ਤੋਂ ਗੁਲਸ਼ਨ ਜੀ ਇੱਥੇ ਬੈਠੇ ਨੇ ਤੁਹਾਡੇ ਕੋਲ। ਅਗਰਵਾਲ ਸਭਾ ਜਿਹੜੀ ਹੈ, ਰਾਜ ਲੰਬੜਦਾਰ ਜੀ ਔਰ ਸਾਥੀ ਸਾਡੇ ਪ੍ਰਧਾਨ ਸਭ ਇਕੱਠੇ ਹੋ ਗਏ ਆਪਣਾ। ਔਰ ਜਿਹੜੇ ਤੁਹਾਡੇ ਸਵਰਨਕਾਰ ਸੰਘ ਹੈ, ਉਹ ਵੀ ਸਾਡਾ ਪ੍ਰਧਾਨ ਜਿਹੜੇ ਆ, ਉਹ ਇਕੱਠੇ ਹੋ ਗਏ ਸਾਰੇ। ਸਭ ਨੇ ਇੱਕ ਵਾਰ ਮੀਟਿੰਗ ਕੀਤੀ ਔਰ ਸਭ ਨੇ ਸੋਚਿਆ ਕਿ ਨਹੀਂ, ਸਮਾਜ ਨੂੰ ਇਕੱਠੇ ਕਰਨ ਦੀ ਲੋੜ ਹੈ।